ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਵੀਰ ਮੇਰਿਓ। ਪਿੰਡ ਹੈਗਾ ਕਾਦੀਪੁਰੀ, ਤਹਿਸੀਲ ਨਰਨੌਲ, ਡਿਸਟ੍ਰਿਕਟ ਮਹਿੰਦਰਗੜ੍ਹ, ਜੋ ਕਿ ਹਰਿਆਣਾ ਜ਼ਿਲ੍ਹਾ ਦੇ ਵਿੱਚ ਪੈਂਦਾ ਜੀ। ਤੇ ਇੱਥੇ ਵੀਰ ਦੇ ਕੋਲ ਤੀਸਰੇ ਸੂਏ ਮੱਝ ਵਿਕਾਊ ਹੈ। ਦੂਸਰੇ ਸੂਏ ਇਸ ਮੱਝ ਨੇ ਪੱਚੀ ਕੇ ਜੀ ਪਲੱਸ ਦੁੱਧ ਦਿੱਤਾ। ਇਸ ਵਕਤ ਤੀਸਰੇ ਸੂਏ ਹੈ ਜੀ ਤੇ ਵੀਰ ਨੇ ਸੇਲ ਕੀਤੀ ਹੋਈ ਹੈ। ਪੂਰੇ ਹੈਵੀ weight ਦੀ ਮੱਝ ਹੈ, ਹਾਈਟ ਲੈਂਥ ਪੂਰੀ ਹੈ। ਬਾਕੀ ਤੁਸੀਂ ਆਪਣੇ ਅੱਖੀਂ ਵੇਖ ਸਕਦੇ ਹੋ, ਬਹੁਤ ਸੋਹਣੀ ਮੱਝ ਹੈ। ਕਾਫੀ ਹਾਈਟ ਲੈਂਥ ਤੇ ਪੂਰੇ ਹੈਵੀ weight ਦੀ ਹੈ। ਜੋ ਵੀਰ ਦੀ ਡਿਮਾਂਡ ਹੈ ਉਹ ਹੈਗੀ ਹੈ ਦੋ ਲੱਖ ਪੱਚੀ ਹਜ਼ਾਰ ਰੁਪਏ ਜੀ। ਬਾਕੀ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਉਨਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਦੋ ਸੌ ਇਕਾਹਠ। ਹਾਂਜੀ, ਉਨਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਦੋ ਸੌ ਇਕਾਹਠ ਇਸ ਵੀਰ ਦਾ ਨੰਬਰ ਹੈ ਮਾਲਕ ਦਾ। ਤੁਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਵੀਰ ਨਾਲ, ਮੁੱਲ ਤੈਅ ਕਰ ਸਕਦੇ ਹੋ ਜੀ। ਜੋ ਡਿਮਾਂਡ ਹੈ ਵੀਰ ਦੀ ਉਹ ਦੋ ਲੱਖ ਪੱਚੀ ਹਜ਼ਾਰ ਰੁਪਏ ਹੈ। ਤੀਸਰੇ ਸੂਏ ਇਸ ਵਕਤ ਤੇ ਦੂਸਰੇ ਸੂਏ ਪੱਚੀ ਕੇ ਜੀ ਪਲੱਸ ਇਸ ਮੱਝ ਨੇ ਦੁੱਧ ਦਿੱਤਾ ਹੋਇਆ। ਤੇ ਅਗਰ ਤੁਸੀਂ ਵੀ ਆਪਣੇ ਕਿਸੇ ਵੀ ਜਾਨਵਰ ਦੀ ਵੀਡੀਓ ਸਾਡੇ YouTube channel, Facebook page, Insta ਜਾਂ WhatsApp channel ਤੇ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਸਾਡੇ ਨਾਲ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਇਸੇ ਤਰ੍ਹਾਂ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ subscribe ਕਰਿਓ, ਫੇਸਬੁੱਕ ਪੇਜ ਨੂੰ ਕਰਿਓ ਫੋਲੋ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਜੋ ਵੀ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਓ ਜੀ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।